ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਰਾਹੁਲ ਨੇ ਰੀਆ ਨੂੰ ਆਪਣੀ ਮਾਸੀ ਦੇ ਮੁੰਡੇ ਦੇ ਵਿਆਹ ਵਿੱਚ ਵੇਖਿਆ ਸੀ। ਰੀਆ ਉਸਦੇ ਮਾਸੀ ਦੇ ਮੁੰਡੇ ਦੀ ਸਾਲੀ ਸੀ। ਰਾਹੁਲ ਨੂੰ ਰੀਆ ਦੇਖਦੇ ਸਾਰ ਹੀ ਪਸੰਦ ਆ ਗਈ ਸੀ ਤੇ ਉਸਨੇ ਜਿੱਦ ਹੀ ਫੜ ਲਈ ਸੀ ਕਿ ਜੇ ਵਿਆਹ ਕਰੂੰਗਾ ਤਾਂ ਰੀਆ ਨਾਲ ਹੀ ਕਰੂੰਗਾ। ਰਾਹੁਲ ਦੀ ਜਿੱਦ ਦੇ ਅੱਗੇ ਉਸਦੀ ਮਾਂ ਨੂੰ ਵੀ ਝੁਕਣਾ ਪਿਆ ਅਤੇ ਉਹ ਰਾਹੁਲ ਦਾ ਰਿਸ਼ਤਾ ਲੈ ਕੇ ਰੀਆ ਦੇ ਘਰ ਚਲੀ ਗਈ। ਰੀਆ ਹਰ ਪੱਖੋਂ ਰਾਹੁਲ ਦੇ ਕਾਬਲ ਸੀ, ਉਸ ਵਿੱਚ ਕੋਈ ਕਮੀ ਨਹੀਂ ਸੀ। ਪਰ ਫਿਰ ਵੀ ਰਾਹੁਲ ਦੀ ਮਾਂ ਨੂੰ ਲੱਗਦਾ ਸੀ ਕਿ ਮੇਰੇ ਰਾਹੁਲ ਨੂੰ ਤਾਂ ਲੱਖਾਂ ਵਿੱਚੋਂ ਇੱਕ ਕੁੜੀ ਮਿਲੂਗੀ। ਰਾਹੁਲ ਇੱਕ ਬਹੁਤ ਹੀ ਵਧੀਆ ਇੰਜੀਨੀਅਰ ਸੀ, ਉਸਦੀ ਸੈਲਰੀ ਪੈਕੇਜ ਵੀ ਬਹੁਤ ਵਧੀਆ ਸੀ ਤੇ ਉਹ ਇੱਕ ਇਕਲੌਤਾ ਮੁੰਡਾ ਸੀ। ਇਸ ਕਰਕੇ ਹੀ ਰਾਹੁਲ ਦੀ ਮਾਂ ਨੇ ਗੱਲਾਂ-ਗੱਲਾਂ ਵਿੱਚ ਹੀ ਰੀਆ ਦੇ ਮੰਮੀ-ਪਾਪਾ ਨੂੰ ਇਹ ਕਹਿ ਦਿੱਤਾ ਸੀ ਕਿ ਉਹਨਾਂ ਦੇ ਘਰ ਤਾਂ ਵੱਡੇ-ਵੱਡੇ ਘਰਾਂ ਦੀਆਂ ਕੁੜੀਆਂ ਦੇ ਰਿਸ਼ਤੇ ਆ ਰਹੇ ਨੇ, ਪਰ ਰਾਹੁਲ ਰੀਆ ਦੇ ਪਿੱਛੇ ਹੀ ਪਿਆ ਹੋਇਆ ਹੈ। ਇਸ ਕਰਕੇ ਮਜਬੂਰ ਹੋ ਕੇ ਹੀ ਉਸਨੂੰ ਆਪਣੇ ਇਕਲੌਤੇ ਪੁੱਤ ਦਾ ਵਿਆਹ ਰੀਆ ਨਾਲ ਕਰਨਾ ਪੈ ਰਿਹਾ ਸੀ। ਇਸ ਲਈ ਉਹਨਾਂ ਨੂੰ ਵੀ ਰੀਆ ਨੂੰ ਵਧੀਆ ਦਾਜ ਦੇਣਾ ਚਾਹੀਦਾ ਸੀ। ਵੈਸੇ ਵੀ ਰੀਆ ਦੇ ਮੰਮੀ-ਪਾਪਾ ਆਪਣੀ ਹੈਸੀਅਤ ਦੇ ਹਿਸਾਬ ਨਾਲ ਉਸਨੂੰ ਦਾਜ ਦਿੰਦੇ ਹੀ, ਪਰ ਰਾਹੁਲ ਦੀ ਮੰਮੀ ਨੇ ਗੱਲਾਂ-ਗੱਲਾਂ ਵਿੱਚ ਕਾਫੀ ਕੁਝ ਬੋਲ ਦਿੱਤਾ ਸੀ, ਤਾਂ ਹੀ ਉਹਨਾਂ ਨੇ ਆਪਣੀ ਔਕਾਤ ਤੋਂ ਵੱਧ ਕੇ ਆਪਣੀ ਧੀ ਲਈ ਦਾਜ ਇਕੱਠਾ ਕੀਤਾ ਅਤੇ ਵਿਆਹ ਤੇ ਰੀਆ ਨੂੰ ਉਹ ਸਾਰਾ ਦਾਜ ਦੇ ਕੇ ਉਹਨਾਂ ਨੇ ਵਿਦਾ ਕਰ ਦਿੱਤਾ। ਹੁਣ ਰੀਆ ਆਪਣੇ ਸਹੁਰੇ ਘਰ ਆ ਚੁੱਕੀ ਸੀ। ਸਹੁਰੇ ਘਰ ਦਾ ਮਾਹੌਲ ਬਹੁਤ ਹੀ ਵਧੀਆ ਸੀ। ਇੱਕ ਛੋਟਾ ਜਿਹਾ ਪਰਿਵਾਰ ਸੀ। ਪਰਿਵਾਰ ਵਿੱਚ ਰਾਹੁਲ, ਰਾਹੁਲ ਦੀ ਮੰਮੀ ਤੇ ਇੱਕ ਛੋਟੀ ਨਣਦ ਪ੍ਰਿਯੰਕਾ ਸੀ। ਪ੍ਰਿਯੰਕਾ ਰੀਆ ਦੀ ਹਮ ਉਮਰ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਰੀਆ ਦੀ ਸੱਸ ਆਪਣੀ ਧੀ ਪ੍ਰਿਯੰਕਾ ਲਈ ਰਿਸ਼ਤਾ ਲੱਭ ਰਹੀ ਸੀ ਤੇ ਇੱਕ ਜਗ੍ਹਾ ਤੇ ਉਸਦਾ ਰਿਸ਼ਤਾ ਲਗਭਗ ਤੈਅ ਹੋ ਗਿਆ ਸੀ। ਰੀਆ ਕਹਿਣ ਲੱਗੀ, "ਇੰਨੀ ਜਲਦੀ ਕਿਉਂ ਰਿਸ਼ਤਾ ਕਰ ਰਹੇ ਹੋ? ਅਜੇ ਹੁਣ ਹੀ ਤਾਂ ਮੈਂ ਵਿਆਹ ਕਰਕੇ ਇਸ ਘਰ ਵਿੱਚ ਆਈ ਹਾਂ। ਅਸੀਂ ਨਣਦ ਭਾਬੀ ਨੇ ਤਾਂ ਇੱਕ ਦੂਜੇ ਨਾਲ ਸਮਾਂ ਵੀ ਨਹੀਂ ਬਿਤਾਇਆ। ਤੁਸੀਂ ਪ੍ਰਿਯੰਕਾ ਦਾ ਵਿਆਹ ਕੁਝ ਦਿਨ ਰੁਕ ਕੇ ਕਰ ਲਿਓ। ਅਸੀਂ ਵੀ ਤਾਂ ਕੁਝ ਟਾਈਮ ਇਕੱਠੀਆਂ ਰਹਿ ਲਵਾਂਗੀਆਂ।" ਇਸ ਗੱਲ ਤੇ ਉਸਦੀ ਸੱਸ ਕਹਿਣ ਲੱਗੀ, "ਨਹੀਂ ਬੇਟਾ, ਧੀਆਂ ਦੀ ਉਮਰ ਹੋਣ ਤੇ ਉਹਨਾਂ ਦਾ ਵਿਆਹ ਜਲਦੀ ਹੀ ਕਰ ਦੇਣਾ ਚਾਹੀਦਾ ਹੈ। ਮੈਂ ਤਾਂ ਪ੍ਰਿਯੰਕਾ ਦਾ ਵਿਆਹ ਪਹਿਲਾਂ ਕਰਨਾ ਚਾਹੁੰਦੀ ਸੀ ਤੇ ਉਸ ਤੋਂ ਬਾਅਦ ਰਾਹੁਲ ਦਾ। ਪਰ ਰਾਹੁਲ ਨੇ ਤੇਰੇ ਨਾਲ ਵਿਆਹ ਕਰਵਾਉਣ ਦੀ ਜਿੱਦ ਫੜ ਲਈ ਸੀ ਤੇ ਤੇਰੇ ਮੰਮੀ-ਪਾਪਾ ਤੇਰੇ ਲਈ ਰਿਸ਼ਤਾ ਲੱਭ ਰਹੇ ਸੀ, ਤਾਂ ਰਾਹੁਲ ਨੂੰ ਲੱਗਿਆ ਕਿ ਜਦੋਂ ਤੱਕ ਪ੍ਰਿਯੰਕਾ ਦਾ ਵਿਆਹ ਹੋਵੇਗਾ, ਕਿਤੇ ਤੇਰਾ ਵਿਆਹ ਹੋਰ ਥਾਂ ਨਾ ਹੋ ਜਾਵੇ। ਇਸ ਕਰਕੇ ਜਲਦੀ-ਜਲਦੀ ਮੈਨੂੰ ਪਹਿਲਾਂ ਰਾਹੁਲ ਦਾ ਵਿਆਹ ਕਰਨਾ ਪਿਆ।
ਪਰ ਹੁਣ ਮੈਨੂੰ ਪ੍ਰਿਯੰਕਾ ਦਾ ਵਿਆਹ ਕਰਨਾ ਹੈ, ਇਹ ਰਿਸ਼ਤਾ ਲਗਭਗ ਫਾਈਨਲ ਹੋ ਗਿਆ ਹੈ। ਕੁਝ ਹੀ ਦਿਨਾਂ ਵਿੱਚ ਪ੍ਰਿਯੰਕਾ ਦਾ ਵਿਆਹ ਇੱਕ ਚੰਗੇ ਘਰ ਵਿੱਚ ਤੈਅ ਹੋ ਗਿਆ ਸੀ ਤੇ 3 ਮਹੀਨਿਆਂ ਬਾਅਦ ਉਸਦਾ ਵਿਆਹ ਕਰਨਾ ਸੀ। ਰਿਆ ਦੇ ਦਾਜ ਵਿੱਚ ਜੋ ਵੀ ਸਮਾਨ ਆਇਆ ਸੀ, ਫਰਨੀਚਰ, ਬਿਜਲੀ ਦਾ ਸਮਾਨ, ਬਰਤਨ, ਮਹਿੰਗੇ ਕੱਪੜੇ, ਇੱਥੋਂ ਤੱਕ ਕਿ ਰਿਆ ਦੇ ਪਾਏ ਗਹਿਣੇ ਜੋ ਉਸਦੇ ਸਹੁਰਿਆਂ ਨੇ ਪਾਏ ਸੀ, ਅਜੇ ਤੱਕ ਸਾਰਾ ਕੁਝ ਉਵੇਂ ਹੀ ਪਿਆ ਸੀ। ਰਿਆ ਨੂੰ ਅਜੇ ਤੱਕ ਕੁਝ ਵੀ ਨਹੀਂ ਮਿਲਿਆ ਸੀ। ਉਹ ਬਸ ਹਲਕੇ-ਫੁਲਕੇ ਗਹਿਣੇ ਪਾਉਂਦੀ ਸੀ। ਬਾਕੀ ਦੇ ਭਾਰੇ ਗਹਿਣੇ ਉਸਦੀ ਸੱਸ ਨੇ ਲਾਹ ਕੇ ਰੱਖ ਦਿੱਤੇ ਤੇ ਕਿਹਾ, ਇਹਨਾਂ ਨੂੰ ਪਾ ਕੇ ਤੈਨੂੰ ਆਰਾਮ ਨਹੀਂ ਮਿਲੇਗਾ। ਬਸ ਇੱਕ ਸੂਟਕੇਸ ਜਿਸ ਵਿੱਚ ਉਸਦੇ ਥੋੜ੍ਹੇ ਕੱਪੜੇ ਸੀ, ਉਹ ਹੀ ਰਿਆ ਦੇ ਕਮਰੇ ਵਿੱਚ ਆਇਆ ਸੀ। ਉਹਨਾਂ ਨੂੰ ਹੀ ਉਹ ਵਰਤ ਰਹੀ ਸੀ। ਬਾਕੀ ਸਾਰਾ ਸਮਾਨ ਨੀਚੇ ਇੱਕ ਕਮਰੇ ਵਿੱਚ ਰੱਖ ਕੇ ਜਿੰਦਾ ਲਗਾਇਆ ਹੋਇਆ ਸੀ। ਇੱਕ ਦਿਨ ਰਿਆ ਨੇ ਰਾਹੁਲ ਨੂੰ ਕਿਹਾ ਕਿ ਆਪਣੇ ਕਮਰੇ ਵਾਲਾ ਏਸੀ ਪੁਰਾਣਾ ਹੋ ਗਿਆ ਹੈ, ਮੰਮੀ-ਪਾਪਾ ਨੇ ਮੈਨੂੰ ਬਿਲਕੁਲ ਨਵਾਂ ਏਸੀ ਦਿੱਤਾ ਸੀ ਤੇ ਉਹ ਅਜੇ ਡੱਬੇ ਵਿੱਚ ਹੀ ਬੰਦ ਪਿਆ ਹੈ। ਤੁਸੀਂ ਅੱਜ ਇਲੈਕਟ੍ਰੀਸ਼ੀਅਨ ਨੂੰ ਭੇਜ ਦੇਣਾ ਤੇ ਉਹ ਇਸ ਨੂੰ ਫਿੱਟ ਕਰ ਜਾਵੇਗਾ ਤੇ ਮੰਮੀ ਨੂੰ ਕਹਿ ਦੇਣਾ ਕਿ ਉਸ ਕਮਰੇ ਦੀ ਚਾਬੀ ਮੈਨੂੰ ਦੇ ਦੇਣ ਜਿਸ ਵਿੱਚ ਦਾਜ ਦਾ ਸਾਰਾ ਸਮਾਨ ਰੱਖਿਆ ਹੋਇਆ ਹੈ। ਰਾਹੁਲ ਨੇ ਕਿਹਾ, ਠੀਕ ਹੈ, ਮੈਂ ਏਸੀ ਫਿਟਿੰਗ ਵਾਲੇ ਨੂੰ ਭੇਜ ਦੇਵਾਂਗਾ। ਪਰ ਜਦੋਂ ਇਲੈਕਟ੍ਰੀਸ਼ੀਅਨ ਆਇਆ ਤਾਂ ਰਿਆ ਦੀ ਸੱਸ ਨੇ ਉਸਨੂੰ ਵਾਪਸ ਭੇਜ ਦਿੱਤਾ ਕਿ ਸਾਡੇ ਘਰ ਵਿੱਚ ਸਾਰੇ ਕਮਰਿਆਂ 'ਚ ਏਸੀ ਲੱਗੇ ਹੋਏ ਹਨ, ਫਿਲਹਾਲ ਕੋਈ ਏਸੀ ਲਗਵਾਉਣ ਦੀ ਜ਼ਰੂਰਤ ਨਹੀਂ ਹੈ। ਰਿਆ ਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ, ਸਾਡੇ ਕਮਰੇ ਦਾ ਏਸੀ ਕਾਫ਼ੀ ਪੁਰਾਣਾ ਹੋ ਗਿਆ ਹੈ, ਕੂਲਿੰਗ ਸਹੀ ਢੰਗ ਨਾਲ ਨਹੀਂ ਹੁੰਦੀ, ਜਦੋਂ ਨਵਾਂ ਪਿਆ ਹੈ ਤਾਂ ਆਪਾਂ ਨੂੰ ਲਗਵਾਉਣ ਵਿੱਚ ਕੀ ਹਰਜ ਹੈ। ਪਰ ਉਸਦੀ ਸੱਸ ਨੇ ਸਾਫ਼ ਮਨ੍ਹਾ ਕਰ ਦਿੱਤਾ। ਰਿਆ ਦਾ ਅਜੇ ਹੁਣ ਹੀ ਵਿਆਹ ਹੋਇਆ ਸੀ, ਇਸ ਘਰ ਵਿੱਚ ਨਵੀਂ-ਨਵੀਂ ਸੀ, ਉਹ ਵੀ ਕੀ ਬੋਲਦੀ, ਉਹ ਚੁੱਪ ਹੋ ਗਈ। ਸ਼ਾਮ ਨੂੰ ਜਦੋਂ ਰਾਹੁਲ ਨੇ ਆਪਣੀ ਮੰਮੀ ਨੂੰ ਪੁੱਛਿਆ ਕਿ ਤੁਸੀਂ ਏਸੀ ਕਿਉਂ ਨਹੀਂ ਲਗਵਾਉਣ ਦਿੱਤਾ ਤਾਂ ਉਸਦੀ ਮੰਮੀ ਨੇ ਕਿਹਾ ਕਿ ਤੁਹਾਡੇ ਕਮਰੇ ਵਾਲਾ ਏਸੀ ਸਿਰਫ਼ 6 ਸਾਲ ਪੁਰਾਣਾ ਹੀ ਤਾਂ ਹੈ, ਜੇ ਇੰਨੀ ਜਲਦੀ ਸਮਾਨ ਬਦਲੋਗੇ ਤਾਂ ਤੁਸੀਂ ਬੱਚਤ ਕਿਵੇਂ ਕਰੋਗੇ, ਜੇ ਨਵਾਂ ਸਮਾਨ ਆ ਗਿਆ ਤਾਂ ਇਸਦਾ ਮਤਲਬ ਇਹ ਨਹੀਂ ਕਿ ਪੁਰਾਣਾ ਸਮਾਨ ਖ਼ਰਾਬ ਹੋ ਗਿਆ। ਰਾਹੁਲ ਨੂੰ ਵੀ ਆਪਣੀ ਮਾਂ ਦੀ ਗੱਲ ਸਹੀ ਲੱਗੀ ਅਤੇ ਉਸਨੇ ਸੋਚਿਆ ਕਿ ਇੱਕ-ਦੋ ਸਾਲ ਪੁਰਾਣੇ ਏਸੀ ਨਾਲ ਹੀ ਕੰਮ ਚਲਾ ਲੈਂਦੇ ਹਾਂ। ਅਗਲੇ ਦਿਨ ਰਿਆ ਨੇ ਇੱਕ ਮਹਿੰਗਾ ਕਰੌਕਰੀ ਦਾ ਸੈੱਟ ਜੋ ਉਸ ਦੇ ਸਮਾਨ ਨਾਲ ਕਮਰੇ ਵਿੱਚ ਹੀ ਆ ਗਿਆ ਸੀ, ਚਾਹ ਪੀਣ ਲਈ ਕੱਢ ਲਿਆ ਤੇ ਇਸ ਗੱਲ 'ਤੇ ਵੀ ਉਸਦੀ ਸੱਸ ਨੇ ਬਹੁਤ ਰੌਲਾ ਪਾਇਆ ਤੇ ਕਿਹਾ, ਜਦੋਂ ਘਰ ਵਿੱਚ ਇੰਨੀ ਸਾਰੀ ਕਰੌਕਰੀ ਮੌਜੂਦ ਹੈ ਤਾਂ ਫਿਰ ਇਹ ਨਵਾਂ ਖੋਲ੍ਹਣ ਦੀ ਕੀ ਜ਼ਰੂਰਤ ਹੈ। ਤਾਂ ਰਿਆ ਕਹਿਣ ਲੱਗੀ, ਮੰਮੀ, ਇਹਨਾਂ ਨੂੰ ਰੱਖ ਕੇ ਵੀ ਕੀ ਕਰਾਂਗੇ, ਇਹ ਚੀਜ਼ਾਂ ਵਰਤਣ ਲਈ ਹੀ ਨੇ, ਬਾਅਦ ਵਿੱਚ ਹੋਰ ਡਿਜ਼ਾਈਨ ਆ ਜਾਣਗੇ। ਪਰ ਉਸਦੀ ਸੱਸ ਨੇ ਕਿਹਾ ਕਿ ਜਦੋਂ ਘਰ ਵਿੱਚ ਹਰ ਚੀਜ਼ ਮੌਜੂਦ ਹੈ ਤਾਂ ਫਾਲਤੂ 'ਚ ਨਵੀਂ ਕੱਢ ਕੇ ਕੀ ਲੈਣਾ।
ਘਰ ਵਿੱਚ ਇੰਨੀ ਜਗ੍ਹਾ ਨਹੀਂ ਕਿ ਹਰ ਸਮਾਨ ਨੂੰ ਡਬਲ ਕਰ ਦਿੱਤਾ ਜਾਵੇ। ਜਾਂ ਫਿਰ ਸਾਰਾ ਪੁਰਾਣਾ ਸਮਾਨ ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ ਵਗੈਰਾ ਬਾਹਰ ਸੁੱਟ ਦੇ ਤੇ ਨਵਾਂ ਸਮਾਨ ਕੱਢ ਲੈ। ਇਹ ਸਭ ਕੁਝ ਰਿਆ ਦੀ ਮਾਂ ਨੇ ਬਹੁਤ ਗੁੱਸੇ ਦੇ ਵਿੱਚ ਕਿਹਾ। ਤੇ ਰਿਆ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਸ਼ਾਮ ਨੂੰ ਜਦੋਂ ਰਾਹੁਲ ਆਇਆ ਤਾਂ ਰਿਆ ਨੇ ਉਸਨੂੰ ਕਿਹਾ ਕਿ ਜੇਕਰ ਮੇਰੇ ਦਾਜ ਦਾ ਸਮਾਨ ਮੈਨੂੰ ਵਰਤਣ ਹੀ ਨਹੀਂ ਦੇਣਾ ਸੀ ਤਾਂ ਤੁਹਾਡੀ ਮੰਮੀ ਨੇ ਮੇਰੇ ਮੰਮੀ ਪਾਪਾ ਤੋਂ ਇੰਨਾ ਦਾਜ ਕਿਉਂ ਮੰਗਿਆ, ਜਦੋਂ ਉਸਨੂੰ ਇਸਤੇਮਾਲ ਹੀ ਨਹੀਂ ਕਰਨਾ। ਰਾਹੁਲ ਨੂੰ ਵੀ ਇਹ ਗੱਲ ਸਹੀ ਨਹੀਂ ਲੱਗ ਰਹੀ ਸੀ ਕਿਉਂਕਿ ਉਸਦੀ ਮੰਮੀ ਨੇ ਬਹੁਤ ਜ਼ਬਰਦਸਤੀ ਦਾਜ ਲੈ ਲਿਆ ਸੀ। ਉਹ ਆਪਣੀ ਮੰਮੀ ਦੇ ਕਮਰੇ ਵਿੱਚ ਗਿਆ ਤੇ ਕਹਿਣ ਲੱਗਾ, ਮੰਮੀ ਕੀ ਗੱਲ ਹੋ ਗਈ, ਤੁਸੀਂ ਜ਼ੋਰ ਜ਼ਬਰਦਸਤੀ ਰਿਆ ਦੇ ਮੰਮੀ ਪਾਪਾ ਤੇ ਪ੍ਰੈਸ਼ਰ ਪਾ ਕੇ ਇੰਨਾ ਸਮਾਨ ਦਹੇਜ ਵਿੱਚ ਲਿਆ ਤੇ ਹੁਣ ਉਸਨੂੰ ਵਰਤਣ ਵੀ ਨਹੀਂ ਦੇ ਰਹੇ, ਇਹ ਤਾਂ ਕੋਈ ਗੱਲ ਨਾ ਹੋਈ। ਸਾਰਾ ਸਮਾਨ ਤਾਂ ਪਿਆ ਪਿਆ ਖ਼ਰਾਬ ਹੀ ਹੋ ਜਾਵੇਗਾ, ਫਿਰ ਕਿਉਂ ਤੁਸੀਂ ਇੰਨਾ ਦਾਜ ਲਿਆ ਸੀ। ਹੁਣ ਰਿਆ ਦੀ ਸੱਸ ਆਪਣੇ ਪੁੱਤ ਰਾਹੁਲ ਨੂੰ ਕਹਿਣ ਲੱਗੀ, ਦੇਖੋ ਮੈਂ ਗੱਲਾਂ ਨੂੰ ਘੁਮਾ ਘੁਮਾ ਕੇ ਨਹੀਂ ਕਰਾਂਗੀ, 3 ਮਹੀਨਿਆਂ ਨੂੰ ਤੇਰੀ ਭੈਣ ਦਾ ਵਿਆਹ ਹੈ ਤੇ ਰਿਆ ਜਿਹੜਾ ਇੰਨਾ ਦਾਜ ਲੈ ਕੇ ਆਈ ਹੈ ਉਹ ਸਮਾਨ ਹੀ ਮੈਂ ਆਪਣੀ ਧੀ ਨੂੰ ਦੇ ਕੇ ਸਹੁਰੇ ਘਰ ਤੋਰਾਂਗੀ। ਮੇਰੇ ਇੱਕ ਨੂੰਹ ਤੇ ਪੁੱਤ ਹੈ ਤੇ ਘਰ ਵਿੱਚ ਸਾਰਾ ਸਮਾਨ ਪਹਿਲਾਂ ਹੀ ਹੈ ਤਾਂ ਫਿਰ ਨਵਾਂ ਸਮਾਨ ਖੋਲ੍ਹ ਕੇ ਖ਼ਰਾਬ ਕਿਉਂ ਕਰਨਾ, ਜੇ ਘਰ ਵਿੱਚ ਪੁਰਾਣਾ ਸਮਾਨ ਪਿਆ ਹੈ ਤਾਂ ਨਵਾਂ ਖੋਲ੍ਹ ਕੇ ਦੱਸੋ ਕੀ ਕਰਨਾ, ਇਸ ਚੀਜ਼ ਦਾ ਤਾਂ ਕੋਈ ਫਾਇਦਾ ਨਾ ਹੋਇਆ। 3 ਮਹੀਨਿਆਂ ਨੂੰ ਪ੍ਰਿਯੰਕਾ ਦਾ ਵਿਆਹ ਹੈ ਤੇ ਉਸ ਵਾਸਤੇ ਆਪਾਂ ਨੂੰ ਸਾਰਾ ਨਵਾਂ ਸਮਾਨ ਖਰੀਦਣਾ ਪਵੇਗਾ ਤੇ ਪੈਸੇ ਤਾਂ ਆਪਣੇ ਹੀ ਲੱਗਣਗੇ, ਤਾਂ ਫਾਲਤੂ ਵਿੱਚ ਪੈਸੇ ਕਿਉਂ ਖਰਚ ਕਰਨੇ ਨੇ, ਜਦੋਂ ਘਰ ਵਿੱਚ ਸਾਰਾ ਸਮਾਨ ਨਵਾਂ ਪਿਆ ਹੈ। ਅਸੀਂ ਇਹ ਸਾਰਾ ਸਮਾਨ ਪ੍ਰਿਯੰਕਾ ਨੂੰ ਵਿਆਹ ਵਿੱਚ ਦੇ ਦੇਵਾਂਗੇ। ਵੈਸੇ ਵੀ ਘਰ ਵਿੱਚ ਜੋ ਕੁਝ ਵੀ ਹੈ ਉਹ ਤੁਹਾਡਾ ਦੋਨਾਂ ਦਾ ਹੀ ਹੈ ਤੇ ਜੇ ਰਿਆ ਦਾ ਸਮਾਨ ਤੂੰ ਪ੍ਰਿਯੰਕਾ ਨੂੰ ਨਹੀਂ ਦਿੱਤਾ ਤਾਂ ਵੀ ਤਾਂ ਸਾਰਾ ਸਮਾਨ ਤੈਨੂੰ ਹੀ ਖਰੀਦਣਾ ਪਊਗਾ। ਇਸ ਕਰਕੇ ਰਿਆ ਦਾ ਇਹ ਸਾਰਾ ਸਮਾਨ ਮੈਂ ਉਸਨੂੰ ਇਸਤੇਮਾਲ ਨਹੀਂ ਕਰਨ ਦੇ ਰਹੀ ਸੀ। ਇਹ ਸਾਰਾ ਕੁਝ ਸੁਣ ਕੇ ਰਿਆ ਨੂੰ ਬਹੁਤ ਗੁੱਸਾ ਆਇਆ। ਰਾਹੁਲ ਵੀ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਮੰਮੀ ਇਹ ਕੋਈ ਗੱਲ ਹੋਈ, ਤੁਸੀਂ ਪ੍ਰਿਯੰਕਾ ਨੂੰ ਰਿਆ ਦਾ ਸਮਾਨ ਦੇਵੋਗੇ। ਮੈਂ ਤਾਂ ਇਹ ਨਹੀਂ ਕਿਹਾ ਕਿ ਮੈਂ ਪ੍ਰਿਯੰਕਾ ਲਈ ਦਾਜ ਨਹੀਂ ਖਰੀਦਾਂਗਾ, ਮੈਂ ਆਪਣੀ ਭੈਣ ਦੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੂੰਗਾ। ਤਾਂ ਉਸਦੀ ਮਾਂ ਕਹਿਣ ਲੱਗੀ, ਇਹ ਤਾਂ ਮੈਨੂੰ ਪਤਾ ਹੈ, ਪਰ ਪੁੱਤ ਜਦੋਂ ਘਰ ਵਿੱਚ ਸਮਾਨ ਪਿਆ ਹੈ ਫਿਰ ਆਪਾਂ ਖਰਚ ਕਿਉਂ ਕਰਨਾ। ਰਿਆ ਕਹਿਣ ਲੱਗੀ, ਮੰਮੀ ਤੁਹਾਨੂੰ ਪਤਾ ਹੈ ਇਸ ਦਾਜ ਦੇ ਪ੍ਰੈਸ਼ਰ ਵਿੱਚ ਮੇਰੇ ਮੰਮੀ ਪਾਪਾ ਕਿੰਨੇ ਤੰਗ ਹੋਏ, ਉਹਨਾਂ ਨੇ ਬਹੁਤ ਮੁਸ਼ਕਿਲ ਨਾਲ ਇਹ ਸਾਰਾ ਦਾਜ ਇਕੱਠਾ ਕੀਤਾ ਸੀ। ਮੈਂ ਉਹਨਾਂ ਦਾ ਦੁੱਖ ਦੇਖਿਆ ਹੈ ਤੇ ਤੁਸੀਂ ਆਸਾਨੀ ਨਾਲ ਇਹ ਚੱਕ ਕੇ ਆਪਣੀ ਧੀ ਨੂੰ ਦੇ ਰਹੇ ਹੋ। ਜਿਸ ਮਾਂ ਬਾਪ ਨੇ ਇੰਨੀ ਮੁਸ਼ਕਿਲ ਨਾਲ ਇਹ ਸਾਰਾ ਦਾਜ ਆਪਣੀ ਧੀ ਨੂੰ ਦਿੱਤਾ, ਤੁਸੀਂ ਉਸ ਧੀ ਨੂੰ ਇਸਤੇਮਾਲ ਹੀ ਨਹੀਂ ਕਰਨ ਦੇ ਰਹੇ ਤੇ ਇਸ ਵਿੱਚੋਂ ਬਹੁਤ ਸਾਰਾ ਸਮਾਨ ਮੈਂ ਆਪਣੀ ਪਸੰਦ ਨਾਲ ਖਰੀਦਿਆ ਹੋਇਆ ਹੈ। ਕੀ ਮੈਨੂੰ ਮੇਰੀ ਪਸੰਦ ਨਾਲ ਖਰੀਦਾ ਸਮਾਨ, ਕੱਪੜੇ, ਗਹਿਣੇ ਵਰਤਣ ਦਾ ਕੋਈ ਹੱਕ ਨਹੀਂ? ਤੇ ਉੱਪਰੋਂ ਤੁਸੀਂ ਪ੍ਰਿਯੰਕਾ ਦੇ ਨਾਲ ਵੀ ਗਲਤ ਕਰ ਰਹੇ ਹੋ। 3 ਮਹੀਨਿਆਂ ਬਾਅਦ ਉਸਦਾ ਵਿਆਹ ਹੈ, ਉਹਦੇ ਵੀ ਕੁਝ ਸ਼ੌਕ ਹੋਣਗੇ, ਉਹ ਵੀ ਆਪਣੀ ਪਸੰਦ ਨਾਲ ਖਰੀਦਦਾਰੀ ਕਰਨਾ ਚਾਹੁੰਦੀ ਹੋਵੇਗੀ, ਲੇਕਿਨ ਤੁਸੀਂ ਉਸਨੂੰ ਉਸਦੀ ਪਸੰਦ ਦਾ ਕੁਝ ਖਰੀਦਣ ਨਹੀਂ ਦੇ ਰਹੇ, ਬਲਕਿ ਤੁਸੀਂ ਮੇਰੇ ਸਾਰੇ ਗਹਿਣੇ, ਕੱਪੜੇ ਤੇ ਸਮਾਨ ਉਸਨੂੰ ਦੇਣਾ ਚਾਹੁੰਦੇ ਹੋ। ਇਸ ਨਾਲ ਨਾ ਤਾਂ ਉਹ ਖੁਸ਼ ਰਹੇਗੀ ਤੇ ਨਾ ਮੈਂ, ਕਿਉਂਕਿ ਮੇਰੇ ਪਸੰਦ ਦੀ ਚੀਜ਼ ਜੇ ਤੁਹਾਡੀ ਧੀ ਕੋਲ ਚਲੀ ਗਈ ਤੇ ਉਸਨੂੰ ਉਸਦੇ ਪਸੰਦ ਦੀ ਕੋਈ ਚੀਜ਼ ਨਾ ਮਿਲੀ ਤਾਂ ਦੱਸੋ ਖੁਸ਼ ਕੌਣ ਹੋਵੇਗਾ? ਆਪਣੇ ਪੈਸੇ ਬਚਾਉਣ ਦੇ ਚੱਕਰ ਵਿੱਚ ਤੁਸੀਂ ਆਪਣੀ ਧੀ ਤੇ ਆਪਣੀ ਨੂੰਹ ਨੂੰ ਹਮੇਸ਼ਾ ਲਈ ਦੁਸ਼ਮਣ ਬਣਾ ਦੇਵੋਗੇ, ਕਿਉਂਕਿ ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਗੱਲ ਰਹੇਗੀ ਕਿ ਮੇਰਾ ਸਮਾਨ ਮੇਰੀ ਨਣਦ ਲੈ ਗਈ। ਫਿਰ ਪ੍ਰਿਯੰਕਾ ਵੀ ਕਹਿਣ ਲੱਗੀ, ਹਾਂ ਮੰਮੀ, ਭਾਬੀ ਠੀਕ ਕਹਿ ਰਹੀ ਹੈ। ਮੇਰੇ ਮਨ ਵਿੱਚ ਵੀ ਇਹ ਗੱਲ ਰਹੂ ਕਿ ਮੈਂ ਆਪਣੀ ਭਾਬੀ ਦਾ ਸਮਾਨ ਲੈ ਕੇ ਆਪਣੇ ਸਹੁਰੇ ਆ ਗਈ ਤੇ ਆਪਣੀ ਪਸੰਦ ਦਾ ਕੋਈ ਸਮਾਨ ਨਹੀਂ ਖਰੀਦ ਸਕੀ। ਤੁਹਾਡੇ ਤੋਂ ਬਾਅਦ ਤਾਂ ਰਿਸ਼ਤਾ ਮੈਂ ਭਰਾ-ਭਰਜਾਈ ਨਾਲ ਹੀ ਨਿਭਾਉਣਾ ਹੈ, ਤਾਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨਾਲ ਆਪਸੀ ਰਿਸ਼ਤੇ ਖਰਾਬ ਕਰਨ ਦਾ ਕੀ ਫਾਇਦਾ? ਥੋੜ੍ਹਾ ਸੋਚੋ ਮੰਮੀ, ਜੇ ਮੈਂ ਦਹੇਜ ਲੈ ਕੇ ਜਾਵਾਂ ਤੇ ਮੇਰਾ ਸਮਾਨ ਮੇਰੀ ਸੱਸ ਆਪਣੀ ਧੀ ਨੂੰ ਦੇ ਦੇਵੇ ਤਾਂ ਤੁਹਾਨੂੰ ਚੰਗਾ ਲੱਗੂਗਾ ਕਿ ਤੁਸੀਂ ਮੈਨੂੰ ਇੰਨੇ ਪਿਆਰ ਨਾਲ ਇਹ ਸਭ ਕੁਝ ਦਿੱਤਾ, ਇੰਨਾ ਕੁਝ ਦੇ ਕੇ ਵਿਦਾ ਕੀਤਾ ਤੇ ਮੇਰੀ ਸੱਸ ਉਸਨੂੰ ਮੇਰੀ ਨਣਦ ਨੂੰ ਦੇ ਰਹੀ ਹੈ। ਰਾਹੁਲ ਵੀ ਆਪਣੀ ਪਤਨੀ ਤੇ ਆਪਣੀ ਭੈਣ ਦੀ ਹਾਂ ਵਿੱਚ ਹਾਂ ਮਿਲਾਉਂਦਾ ਹੈ। ਤੇ ਕਹਿੰਦਾ, ਮੰਮੀ, ਇਹ ਦੋਨੋਂ ਠੀਕ ਕਹਿ ਰਹੀਆਂ ਨੇ। ਉਹ ਕਹਿਣ ਲੱਗਾ, ਮੰਮੀ, ਤੁਸੀਂ ਫਿਕਰ ਨਾ ਕਰੋ, ਪ੍ਰਿਯੰਕਾ ਨੂੰ ਜੋ ਚਾਹੀਦਾ ਮੈਂ ਸਾਰਾ ਕੁਝ ਲੈ ਕੇ ਦੇਵਾਂਗਾ। ਪਰਮਾਤਮਾ ਦੀ ਕਿਰਪਾ ਨਾਲ ਮੇਰੀ ਵਧੀਆ ਤਨਖਾਹ ਹੈ, ਪੈਸਿਆਂ ਦੀ ਕੋਈ ਕਮੀ ਨਹੀਂ ਹੈ ਮੇਰੇ ਕੋਲ, ਪਰ ਮੈਂ ਰੀਆ ਦਾ ਕੋਈ ਵੀ ਸਮਾਨ ਪ੍ਰਿਯੰਕਾ ਨੂੰ ਦੇਣ ਦੇ ਹੱਕ ਵਿੱਚ ਨਹੀਂ ਹਾਂ। ਇਸ ਨਾਲ ਸਿਰਫ ਰਿਸ਼ਤਿਆਂ ਦੇ ਵਿੱਚ ਫਰਕ ਹੀ ਪਵੇਗਾ ਤੇ ਨਾਲ ਹੀ ਮੇਰਾ ਮੇਰੇ ਸਹੁਰਿਆਂ ਨਾਲ ਰਿਸ਼ਤਾ ਖਰਾਬ ਹੋ ਜਾਵੇਗਾ। ਤੁਹਾਡੇ ਛੋਟੇ ਜਿਹੇ ਲਾਲਚ ਨਾਲ ਬਹੁਤ ਸਾਰੇ ਰਿਸ਼ਤੇ ਖਰਾਬ ਹੋ ਜਾਣਗੇ। ਰੀਆ ਦੀ ਸੱਸ ਨੂੰ ਸ਼ਾਇਦ ਹੁਣ ਸਮਝ ਆ ਗਿਆ ਸੀ ਕਿ ਉਸਦਾ ਫੈਸਲਾ ਗਲਤ ਹੈ ਤੇ ਉਸਨੇ ਆਪਣੀ ਗਲਤੀ ਮੰਨਦੇ ਹੋਏ ਰੀਆ ਨੂੰ ਸਾਰਾ ਸਮਾਨ ਦੇ ਦਿੱਤਾ ਤੇ ਕਿਹਾ, ਲੈ ਧੀਏ, ਆਪਣੇ ਸਾਰੇ ਗਹਿਣੇ, ਸਮਾਨ ਤੇ ਕੱਪੜੇ ਆਪਣੇ ਕੋਲ ਰੱਖ। ਜਿਸ ਤਰ੍ਹਾਂ ਤੇਰਾ ਮਨ ਕਰਦਾ ਉਸ ਤਰ੍ਹਾਂ ਇਸਤੇਮਾਲ ਕਰ। ਇਹ ਸਾਰਾ ਕੁਝ ਤੇਰਾ ਹੈ ਤੇ ਤੈਨੂੰ ਪੂਰਾ ਹੱਕ ਹੈ ਇਸਨੂੰ ਇਸਤੇਮਾਲ ਕਰਨ ਦਾ। ਮੈਂ ਮੇਰੀ ਬੇਟੀ ਦੀ ਪਸੰਦ ਦੀਆਂ ਸਾਰੀਆਂ ਚੀਜ਼ਾਂ ਦਵਾ ਕੇ ਉਸਨੂੰ ਖੁਸ਼ੀ-ਖੁਸ਼ੀ ਸਹੁਰੇ ਘਰ ਭੇਜਾਂਗੀ। ਤੁਸੀਂ ਮੈਨੂੰ ਬਹੁਤ ਵੱਡੀ ਗਲਤੀ ਕਰਨ ਤੋਂ ਰੋਕ ਲਿਆ, ਨਹੀਂ ਤਾਂ ਮੈਂ ਇਹ ਗਲਤੀ ਮੇਰੀ ਧੀ ਅਤੇ ਮੇਰੀ ਨੂੰਹ ਦੇ ਰਿਸ਼ਤਿਆਂ ਵਿੱਚ ਖਟਾਸ ਪੈਦਾ ਕਰ ਦਿੰਦੀ, ਜਿਹੜੀ ਕਦੇ ਖਤਮ ਨਾ ਹੁੰਦੀ। ਰੀਆ ਤੇ ਪ੍ਰਿਯੰਕਾ ਇੱਕ ਦੂਜੇ ਨਾਲ ਗਲੇ ਲੱਗ ਕੇ ਕਹਿੰਦੀਆਂ ਨੇ, ਸਾਡੇ ਰਿਸ਼ਤਿਆਂ ਵਿੱਚ ਕਦੇ ਤਣਾਅ ਨਹੀਂ ਆ ਸਕਦਾ, ਕਿਉਂਕਿ ਅਸੀਂ ਨਣਦ ਭਾਬੀ ਨਹੀਂ, ਅਸੀਂ ਸਹੇਲੀਆਂ ਹਾਂ। ਤੇ ਸਾਰੇ ਹੀ ਖੁਸ਼ ਹੋ ਜਾਂਦੇ ਨੇ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਨਾ ਜੀ ਤੇ ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।